ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ ਅਤੇ ਪਾਰਟੀ ਦੇ ਵਿਧਾਇਕ ਅਤੇ ਮੰਤਰੀਆਂ ਦੀ 3 ਸਾਲਾਂ ਦੇ ਵਿੱਚ ਚਾਂਦੀ ਹੋ ਗਈ। ਆਮ ਘਰਾਂ ਦੇ ਲੜਕੇ ਅਤੇ ਲੜਕੀਆਂ ਜਿਨ੍ਹਾਂ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ, ਉਹ ਆਮ ਤੋਂ ਖਾਸ ਹੋ ਗਏ, ਸਕੂਟਰੀਆਂ ਤੋਂ ਗੱਡੀਆਂ ਤੇ ਹੋ ਗਏ, ਉਹ ਵੀ 1-1 ਕਰੋੜ ਰੁਪਏ ਵਾਲੀਆਂ ਗੱਡੀਆਂ, ਯਾਨੀ ਕਿ ਕਿੱਥੇ 20,000 ਰੁਪਏ ਦੀ ਮੋਪੜ ਸਕੂਟੀ, ਉਸ ਤੇ ਚੋਣ ਪ੍ਰਚਾਰ ਕਰਨਾ। ਇੱਕ ਨਿੱਜੀ ਪਰਸਨ ਨੇ ਖੁਲਾਸਾ ਕੀਤਾ ਹੈ ਨਰਿੰਦਰ ਕੌਰ ਭਰਾਜ ਦੇ, ਕਿਉਂਕਿ ਨਰਿੰਦਰ ਕੌਰ ਭਰਾਜ ਆ 4-5 ਦਿਨਾਂ ਤੋਂ ਕਾਫੀ ਸੁਰਖੀਆਂ ਬਟੋਰ ਰਹੀ ਹੈ, ਜਦੋਂ ਦੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਰੌਲਾ ਪਿਆ ਹੈ। ਪਹਿਲਾਂ 30 ਲੱਖ, ਫਿਰ 50 ਲੱਖ ਰੁਪਏ, ਲੇਕਿਨ ਹੁਣ ਆਪਣੇ ਪੱਧਰ ਤੇ ਸਪਸ਼ਟੀਕਰਨ ਦਿੱਤੇ ਜਾ ਰਹੇ ਨੇ ਨਰਿੰਦਰ ਕੌਰ ਭਰਾਜ ਵੱਲੋਂ ਕਿ ਮੈਂ ਇਸ ਤਰ੍ਹਾਂ ਦੀ ਕੋਈ ਧਾਂਦਲੀ ਨਹੀਂ ਕੀਤੀ, ਮੈਂ ਇਸ ਤਰ੍ਹਾਂ ਦੇ ਕੋਈ ਪੈਸੇ ਇਕੱਠੇ ਨਹੀਂ ਕੀਤੇ। ਲੇਕਿਨ ਉਸ ਦੇ ਨਿੱਜੀ ਨੇ ਤੰਜ ਕੱਸੇ ਨੇ। ਉਹ ਸੋਸ਼ਲ ਮੀਡੀਆ ਤੇ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ। ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਆਮ ਵਿਧਾਇਕਾਂ ਦੀ ਆ ਜਿਹੜੀ ਖਾਸ ਚਾਂਦੀ ਬਣੀ ਹੈ ਇਹਨਾਂ 3 ਸਾਲਾਂ ਦੇ ਵਿੱਚ, ਜਿਨ੍ਹਾਂ ਦੇ ਕੋਲ 20-20 ਹਜ਼ਾਰ ਰੁਪਏ ਦੀਆਂ ਸਕੂਟਰੀਆਂ ਸੀ, ਮੋਪਟਾਂ ਸੀ ਜਾਂ ਬਾਈਕ ਸੀ, ਸੈਂਟਰੋ ਗੱਡੀਆਂ ਸੀ, ਉਹਨਾਂ ਦੇ ਕੋਲ ਅੱਜ endeavour ਗੱਡੀਆਂ ਨੇ। ਇਹ ਪੈਸਾ ਕਿੱਥੋਂ ਆਇਆ? ਯਾਨੀ ਕਿ ਨਰਿੰਦਰ ਕੌਰ ਭਰਾਜ ਦੇ ਕੋਲ ਕੀ ਸੱਚਮੁੱਚ ਤਿੰਨ ਤਿੰਨ endeavour ਗੱਡੀਆਂ ਰੱਖੀਆਂ ਗੱਡੀਆਂ ਨੇ, ਉਹਨਾਂ ਉੱਤੇ ਸਫ਼ਰ ਕਰਦੀ ਹੈ? ਇਸ ਨੂੰ ਲੈ ਕੇ ਨਰਿੰਦਰ ਕੌਰ ਭਰਾਜ ਦੇ ਸਾਥੀ ਨੇ ਹੀ ਜਿਹੜਾ ਹੈ ਇਹ ਦਾਅਵੇਦਾਰੀ ਠੋਕੀ ਹੈ। ਉਹਨਾਂ ਨੇ ਕਿਹਾ ਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭੈਣ ਨਰਿੰਦਰ ਕੌਰ ਭਰਾਜ ਦੇ ਕੋਲ ਇੱਕ ਸਕੂਟੀ ਸੀ, ਸਕੂਟੀ ਸਾਡੇ ਘਰ ਰੱਖ ਦਿੰਦੀ ਸੀ ਅਤੇ ਅਸੀਂ ਇਕੱਠੇ ਜਿਹੜਾ ਹੈ ਚੋਣ ਪ੍ਰਚਾਰ ਸਾਡੀ ਗੱਡੀ ਦੇ ਵਿੱਚ ਜਾਂਦੇ ਸੀ। ਲੇਕਿਨ ਉਹਨਾਂ ਨੇ ਕਿਹਾ ਕਿ ਜਿਵੇਂ ਹੀ ਸੱਤਾ ਦੇ ਵਿੱਚ ਆਏ, ਜਿਵੇਂ ਹੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣੀ ਤੇ ਪੁੱਠੇ ਸਿੱਧੇ ਹੱਥ ਮਾਰ ਕੇ ਪੈਸੇ ਬਹੁਤ ਕਮਾਏ ਗਏ ਨਰਿੰਦਰ ਕੌਰ ਭਰਾਜ ਵੱਲੋਂ ਅਤੇ ਨਰਿੰਦਰ ਕੌਰ ਭਰਾਜ ਦੇ ਕੋਲ ਤਿੰਨ ਤਿੰਨ endeavour ਗੱਡੀਆਂ, ਯਾਨੀ ਕਿ ਸਕੂਟਰੀ ਤੋਂ ਸਿੱਧਾ endeavour. ਉਹਨਾਂ ਕਿਹਾ ਕਿ ਇੰਨੀ ਇਕਨੋਮੀ ਕਿਵੇਂ ਬੂਸਟ ਹੋ ਗਈ, ਇੰਨਾ ਪੈਸਾ ਕਿਵੇਂ ਕਮਾ ਲਿਆ ਨਰਿੰਦਰ ਕੌਰ ਭਰਾਜ ਨੇ? ਉਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੈਸੇ ਤਾਂ ਕਹਿੰਦੇ ਨੇ ਕਿ ਸਾਡੇ ਜਿੰਨੇ ਵੀ ਵਿਧਾਇਕ ਅਤੇ ਮੰਤਰੀ ਨੇ, ਉਹਨਾਂ ਦੇ ਵਿੱਚ ਇਮਾਨਦਾਰੀ ਕੁੱਟ-ਕੁੱਟ ਕੇ ਭਰੀ ਹੋਈ ਹੈ, ਉਹਨਾਂ ਦੇ ਬਲੱਡ ਦੇ ਹਰੇਕ ਤੁਪਕੇ ਦੇ ਵਿੱਚ ਇਮਾਨਦਾਰੀ ਹੈ, ਲੇਕਿਨ ਇਹਨਾਂ ਤੁਹਾਡੇ ਵਿਧਾਇਕਾਂ ਤੇ ਮੰਤਰੀਆਂ ਨੇ ਇੰਨਾ ਪੈਸਾ ਕਿਵੇਂ ਇਕੱਠਾ ਕੀਤਾ? ਅਸੀਂ ਨਹੀਂ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਕੀਤਾ, ਭਾਰਤੀ ਜਨਤਾ ਪਾਰਟੀ ਨੇ ਨਹੀਂ ਕੀਤਾ, ਕਾਂਗਰਸ ਨੇ ਕੀਤਾ, ਵੀ ਸਾਰੀਆਂ ਹੀ ਪਾਰਟੀਆਂ ਨੇ ਪੁੱਠੇ ਸਿੱਧੇ ਹੱਥ ਮਾਰ ਕੇ ਪੈਸਾ ਕਮਾਇਆ ਹੈ। ਆਪਾਂ ਕਾਂਗਰਸ ਦੀ ਗੱਲ ਕਰ ਲੈਂਦੇ ਹਾਂ, ਭਾਰਤ ਭੂਸ਼ਣ ਆਸ਼ੂ ਦਾ ਕੀ ਹਾਲ ਹੋਇਆ, ਤੁਹਾਡੇ ਮੰਤਰੀ ਜਿਹੜੇ ਨੇ ਉਹਨਾਂ ਦਾ ਕੀ ਹਾਲ ਹੋਇਆ? ਯਾਨੀ ਕਿ ਜਿੱਥੇ ਵੀ ਕਿਸੇ ਦਾ ਦਾਅ ਲੱਗਦਾ ਹੈ, ਇਸ ਰਾਜਨੀਤੀ ਦੇ ਵਿੱਚ ਦਾਅ ਲਾਉਂਦਾ ਹੈ, ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲੇ ਵਿਧਾਇਕ ਅਤੇ ਮੰਤਰੀ, ਉਹਨਾਂ ਦੇ ਸੋਸ਼ਲ ਮੀਡੀਆ ਦੇ ਵਿੱਚ ਪੁਤਲੇ ਫੋਲੇ ਜਾ ਰਹੇ ਨੇ ਕਿ ਕਿਸ ਤਰ੍ਹਾਂ ਵੱਡੇ ਪੱਧਰ ਦੇ ਪੈਸੇ ਉਹਨਾਂ ਨੇ ਕਮਾਏ ਨੇ ਪਿਛਲੇ 3 ਸਾਲਾਂ ਵਿੱਚ। ਧੰਨਵਾਦ।